ਲਓ ਜੀ, ਅੱਜ ਦਿਖਾਉਣੇ ਆ ਮਹਿੰਗੀ ਰੱਖ ਸਰਬਣ ਤੁਰਿਆ ਪਾਣੀ ਨੂੰ ਟੋਲਦਾ, ਪਹੁੰਚਿਆ ਅੱਧ ਚਲਾ ਤੇ ਜੰਗਲ ਫਰੋਲਦਾ। ਹਾਂ, ਇਹ ਆ ਜੀ ਸਰਬਣ। ਜਦੋਂ ਇਹ ਪਾਣੀ ਪੀਣ ਲਈ ਇਹਦੇ ਮਾਂ-ਬਾਪ ਨੂੰ ਪਿਆਸ ਲੱਗੀ, ਪਾਣੀ ਲੈਣ ਲਈ ਜਦੋਂ ਇਹਨੇ ਘੜਾ ਭਰਿਆ ਤਾਂ ਇਹਦੇ ਮਾਮੇ ਨੇ ਤੀਰ ਚਲਾਤਾ ਦਸ਼ਰਥ ਨੇ। ਉਹਨੂੰ ਇਹ ਪਤਾ ਲੱਗਾ ਦਸ਼ਰਥ ਨੂੰ ਵੀ ਕੋਈ ਜਾਨਵਰ ਫਿਰਦਾ। ਉਹਨੇ ਤੀਰ ਚਲਾਇਆ, ਜਦੋਂ ਉਹਨੇ ਆ ਕੇ ਲਵੇ ਦੇਖਿਆ, ਮੈਂ ਤਾਂ ਸਰਬਣ ਮਾਰਤਾ। ਸਰਬਣ ਮਾਰਿਆ ਹੋਇਆ ਉਹ ਫਿਰ ਇਹਦੇ ਮਾਂ-ਬਾਪ ਨੇ ਪਹੁੰਚਿਆ, ਜਾਣੀ ਕਿ ਆਪਦੇ ਭੈਣ ਲੱਗਦੀ ਸੀ ਉਹ ਨਾ
ਹਾਂ, ਮਾਂ ਬਾਪ
ਦਸ਼ਰਥ
ਹਾਂ, ਦਸ ਤੇ ਉਹ ਭੈਣ
ਦਸ਼ਰਥ ਦੀ ਭੈਣ ਸੀ, ਜਾਣੀ ਕਿ ਉਹ ਹਾਂ ਰਾਜੇ ਦਸ਼ਰਥ ਦੀ।
ਰਾਜੇ ਦੀ।
ਇਹ ਦਸ਼ਰਥ ਦਾ ਉਹ ਹਾਂ, ਫਿਰ ਇਹਨਾਂ ਨੇ ਅੰਨੇ ਤੇ ਅੱਖਾਂ ਤੋਂ ਇਹਨਾਂ ਨੇ ਸ਼ਰਾਪ ਦਿੱਤਾ ਦਸ਼ਰਥ ਨੂੰ, ਕਹਿੰਦੇ ਜਿਵੇਂ ਕਹਿੰਦੇ ਅਸੀਂ ਤੜਫਿਆ ਆਪਣੇ ਪੁੱਤ ਲਈ, ਉਵੇਂ ਤੂੰ ਵੀ ਤੜਫ ਤੜਫ ਕੇ ਵੀ ਜਾਣੀ ਕਿ ਮੌਤ ਹੋਊਗੀ, ਮਰੇਗਾ, ਪੁੱਤ ਦੇ ਵਿਛੋੜੇ 'ਚ ਮਰੇਗਾ।
ਹਾਂ, ਇਹ ਉਹਨਾਂ ਦਾ ਟੀਚਰ। ਪੁੱਤ ਦੇ ਵਿਛੋੜੇ 'ਚ ਮਰੇਗਾ।
ਟਾਈਮ ਆਇਆ ਲੰਘਦਾ ਆ, ਦਸ਼ਰਥ ਰਾਮਚੰਦਰ ਭਗਵਾਨ ਜੀ ਤੇ ਲਛਮਣ ਜੀ ਨੂੰ ਬਨਵਾਸ ਮਿਲਿਆ। ਉਹ ਯਾਨੀ ਕਿ ਉੱਪਰ ਖੜਾ ਸੀ, ਕੋਠੇ ਤੇ ਖੜਾ ਸੀ ਦਸ਼ਰਥ। ਜਿਉਂ-ਜਿਉਂ ਜਦੋਂ ਬਨਵਾਸ ਮਿਲਿਆ, ਲਛਮਣ ਭਗਵਾਨ ਤੇ ਰਾਮਚੰਦਰ ਭਗਵਾਨ ਜੀ ਅੱਖਾਂ ਤੋਂ ਦੂਰ ਹੁੰਦੇ ਗਏ। ਜਦੋਂ ਦਿਸਣੇ ਦਿਸਣੋਂ ਹਟ ਗਏ ਉਹ ਦਸ਼ਰਥ ਸੀ ਜਿਹੜਾ, ਉਹਨੂੰ ਵੀ ਦਿਸਣੋਂ ਹਟ ਗਏ। ਜਦੋਂ ਅੰਨਾ ਹੋ ਗਿਆ, ਅੱਖਾਂ ਤੋਂ ਡਿੱਗ ਗਿਆ ਕੋਠੇ ਤੋਂ, ਡਿੱਗ ਕੇ ਉਹਦੀ ਵੀ ਜਾਣੀ ਕਿ ਮੌਤ ਹੋ ਗਈ। ਇਹ ਸ਼ਰਾਪ ਮਿਲਿਆ ਸੀ ਦਸ਼ਰਥ। ਹਾਂ, ਮਹਿੰਗੀ ਰੱਖ ਸਰ।
ਭੈਣ ਤੇ ਭਣੋਈਏ ਦਾ ਸਰਾਪ ਉਦੋਂ ਲੱਗਿਆ ਹੋਇਆ।
ਹਾਂ, ਉਦੋਂ ਦਾ ਲੱਗਿਆ ਹੋਇਆ ਜੀ। ਕਰ ਦੇ ਉਹ ਤਾਂ।